ਸਾਰੇ ਭਰੋਸਾ ਹਲੇ ਵੀ ਨਹੀਂ ਹੈ। ਦਰਸ਼ਨ ਕਰੋ ਜੀ। ਗਾਇਸ, ਕਿਵੇਂ ਹੋ ਸਾਰੇ? Welcome back to our channel. ਤੇ ਗਾਇਸ, ਕਿਵੇਂ ਹੋ ਸਾਰੇ? ਤੇ ਹੋਪ ਕਰਦਾ ਤੁਸੀਂ ਸਾਰੇ ਵਧੀਆ ਹੋਵੋਗੇ। ਤੇ ਗਾਇਸ, ਸਵਾਗਤ ਹੈ ਤੁਹਾਡਾ ਇੱਕ ਹੋਰ ਨਵੇਂ ਵਲੌਗ ਦੇ ਵਿੱਚ। ਤੇ ਗਾਇਸ, ਜਿਵੇਂ ਕਿ ਤੁਹਾਨੂੰ ਸਭ ਨੂੰ ਪਤਾ ਹੀ ਕਿ ਹੁਣ ਇੱਧਰ ਸਭ ਪਾਸੇ ਪਾਣੀ ਆਇਆ ਹੋਇਆ ਤੇ ਹੁਣ ਸਭ ਪਾਸੇ ਛੁੱਟੀਆਂ ਹੋਈਆਂ ਹੋਈਆਂ ਸੀਗੀਆਂ ਹਨਾ, ਤੇ ਮੈਨੂੰ ਵੀ ਕਾਲਜ ਦੇ ਵਿੱਚ ਛੁੱਟੀਆਂ ਹੀ ਸੀਗੀਆਂ। ਤੇ ਬਸ ਹੁਣ ਆਪਾਂ ਵਿਹਲੇ ਹੀ ਹੁੰਦੇ ਆ, ਹੁਣ ਘਰੇ ਕੋਈ ਕੰਮ ਵੀ ਨਹੀਂ ਹੁੰਦਾ ਕੁਛ ਕਰਨ ਨੂੰ ਹਨਾ। ਵੀ ਮੈਂ ਕਿਹਾ ਮੈਂ ਵਲੌਗ ਵੀ ਕਾਹਦਾ ਬਣਾਵਾਂ ਹਨਾ, ਵੀ ਜਦੋਂ ਕੁਛ ਕਰਦੇ ਹੀ ਨਹੀਂ ਹੈਗੇ ਆਪਾਂ। ਮੈਂ ਸਵੇਰ ਦਾ ਬੈਠਾ ਸੀ ਬਸ, ਤੇ ਕੁਝ ਕਰ ਤਾਂ ਰਿਹਾ ਨਹੀਂ ਸੀ, ਬਸ ਬੈਠਾ ਸੀ। ਵੈਸੇ ਵੀ ਲੇਟ ਉੱਠੇ ਸੀ ਅੱਜ, ਤਾਂ ਕਰਕੇ ਫਿਰ ਬਾਅਦ 'ਚ ਰੋਟੀ ਰੂਟੀ ਪਾਣੀ ਖਾਧਾ ਤੇ ਬਾਅਦ 'ਚ ਫਿਰ ਮੈਂ ਫਿਲਮ ਮੂਵੀ ਦੇਖਣ ਲੱਗ ਗਿਆ। ਤੇ ਹੁਣ ਬਸ ਫਿਰ ਘਰ ਦੇ ਕਹਿੰਦੇ ਵੀ ਜਾ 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 ਮੱਥਾ ਟੇਕ ਆ ਹਨਾ। ਤੇ ਚਲੋ ਗਾਇਜ਼ ਵਧੀਆ, ਹੁਣ ਆਪਾਂ ਨਾਲੇ ਮੱਥਾ ਟੇਕ ਆਈਏ ਤੇ ਨਾਲੇ ਆਪਾਂ ਉੱਪਰ ਦੇਖ ਆਈਏ। ਮੀਂਹ ਵੀ ਪਿਆ ਸੀ ਨਾ ਅੱਜ, ਹੁਣ ਮੀਂਹ ਵੀ ਯਾਰ ਹਟਦਾ ਨਹੀਂ ਪਿਆ ਹੈਗਾ, ਕਦੇ ਹਟ ਜਾਂਦਾ, ਕਦੇ ਆ ਜਾਂਦਾ, ਫੇਰ ਆ ਜਾਂਦਾ ਹਨਾ। ਤੇ ਉੱਪਰ ਹੁਣ ਪਾਣੀ ਵੀ ਖੜਾ ਹੁੰਦਾ ਕੋਠੇ ਤੇ, ਉਹ ਵੀ ਕੱਢਣਾ ਹੁੰਦਾ। ਤੇ ਗਾਇਸ ਚਲੋ ਪਹਿਲਾਂ ਤਾਂ ਆਪਾਂ ਪਾਣੀ ਤੇ ਕੋਠੇ ਤੇ ਜਿਹੜਾ ਪਾਣੀ ਹੋਊਗਾ ਪਹਿਲਾਂ ਤਾਂ ਆਪਾਂ ਉਹ ਕੱਢੀਏ ਜਾ ਕੇ, ਬਾਕੀ ਤੁਹਾਨੂੰ ਮੌਸਮ ਚੈੱਕ ਕਰਾਉਂਦੇ ਆ ਕਿੱਦਾਂ ਦਾ ਹੋਇਆ ਹੋਇਆ ਬਾਹਰ ਹਨਾ। ਤੇ ਬਾਕੀ ਫਿਰ ਆਪਾਂ ਪਹਿਲਾਂ ਆਪਾਂ ਸ਼ਹੀਦ ਸਿੰਘ ਨੇ ਆਪਣੇ, ਆਪਾਂ ਉੱਥੇ ਜੋਤ ਲਾ ਕੇ ਆਉਣੇ ਆ, ਫਿਰ ਆਪਾਂ ਚੱਲਾਂਗੇ ਗੁਰਦੁਆਰਾ ਸਾਹਿਬ। ਤੇ ਹਨਾ ਵਲੌਗ ਦੇ ਐਂਡ ਤੱਕ ਬਣੇ ਰਹੋ। ਤੇ ਗਾਇਸ, ਜੇ ਤੁਹਾਨੂੰ ਵਲੌਗ ਵਧੀਆ ਲੱਗਦਾ ਤਾਂ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰਿਆ ਕਰੋ। ਤੇ ਹਨਾ, ਤੇ ਗਾਇਸ ਹਲੇ ਮੈਂ ਨਵਾਂ ਨਵਾਂ ਸਟਾਰਟਿੰਗ ਕੀਤੀ ਆ ਵਲੌਗਸ ਬਣਾਉਣ ਦੀ ਹਨਾ, ਜੇ ਕੋਈ ਕਮੀ ਪੇਸ਼ੀ ਹੁੰਦਾ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ, ਤਾਂ ਹੀ ਆਪਾਂ ਉਹਦੇ ਵਿੱਚ ਇੰਪਰੂਵ ਕਰਾਂਗੇ ਹਨਾ। ਤੇ ਗਾਇਸ, ਜੋ ਵੀ ਤੁਹਾਨੂੰ ਕਮੀ ਪੇਸ਼ੀ ਲੱਗੀ ਕੋਈ ਕਮੈਂਟ ਕਰਕੇ ਜ਼ਰੂਰ ਦੱਸਿਓ, ਜੇ ਵਧੀਆ ਲੱਗਦਾ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਤੇ ਚਲੋ ਗਾਇਸ, ਹੁਣ ਆਪਾਂ ਚੱਲਦੇ ਹਾਂ ਕੋਠੇ ਤੇ, ਪਹਿਲਾਂ ਪਾਣੀ ਪੂਣੀ ਕੱਢ ਲਈਏ ਜਿਹੜਾ ਕੋਠੇ ਤੇ ਖੜਾ ਹੋਊਗਾ। ਮੌਸਮ ਵੈਸੇ ਤਾਂ ਵਧੀਆ ਹੋਇਆ ਹੋਇਆ ਬਾਹਰ ਹਨਾ, ਮਤਲਬ ਲੋ ਚੈੱਕ ਕਰੋ ਤੁਸੀਂ, ਮਤਲਬ ਠੀਕ ਆ ਵੈਸੇ। ਹੁਣ ਮੀਂਹ ਹਟਿਆ ਹੋਇਆ ਹੈ ਨਾ, ਉਹ ਮਤਲਬ ਠੰਡਾ ਜਿਹਾ ਹੋਇਆ ਹੋਇਆ ਮੌਸਮ। ਵੈਸੇ ਬੱਦਲ ਤਾਂ ਹੈਗੇ ਨੇ ਹਲੇ ਵੀ, ਭਰੋਸਾ ਹਲੇ ਵੀ ਨਹੀਂ ਹੈਗਾ ਕੋਈ ਵੀ ਕਦ ਮੀਂਹ ਆ ਜਾਵੇ ਹਨਾ। ਬਾਕੀ ਚੈੱਕ ਕਰੋ ਤੁਸੀਂ, ਬਿੱਲੀ ਦੇਖੋ ਤੁਸੀਂ, ਗੇਟ ਦੇ ਉੱਪਰ ਉੱਪਰ ਆਉਂਦੀ ਪਈ ਆ ਹਨਾ ਗਾਇਸ। ਤੇ ਚਲੋ ਦੇਖਦੇ ਹੁਣ ਆਪਾਂ ਪਹਿਲਾਂ ਕੋਠੇ ਤੇ ਦੇਖੀਏ ਕਿ ਪਾਣੀ ਖੜਾ ਕਿ ਨਹੀਂ, ਜੇ ਪਾਣੀ ਖੜਾ ਹੋਇਆ ਆਪਾਂ ਉਹ ਕੱਢ ਦਈਏ ਹਨਾ। ਚਲੋ ਗਾਇਸ, ਕੋਠੇ ਤੇ ਪਾਣੀ ਤਾਂ ਹੈ ਨਹੀਂ ਵੈਸੇ, ਇੱਥੇ ਹੀ ਖੜਦਾ ਹੁੰਦਾ ਜ਼ਿਆਦਾ ਪਾਣੀ। ਪਾਣੀ ਇੱਥੇ ਹੈ ਨਹੀਂ ਹਨਾ, ਇੱਧਰਲੀ ਸਾਈਡ ਹੁੰਦਾ, ਇੱਥੇ ਪਾਣੀ ਖੜ ਜਾਂਦਾ, ਫਿਰ ਉਹ ਨਾ ਨੀਚੇ ਫਿਰ ਚੋਣ ਲੱਗ ਜਾਂਦਾ ਹੈ, ਤਾਂ ਕਰਕੇ ਆਪਾਂ ਨੂੰ ਫਿਰ ਨਾਲ ਦੀ ਨਾਲ ਪਾਣੀ ਕੱਢਣਾ ਪੈਂਦਾ ਹੁੰਦਾ ਹਨਾ। ਤੇ ਗਾਇਸ, ਉੱਪਰੋਂ ਵੀ ਚੈੱਕ ਕਰੋ ਤੁਸੀਂ ਕੋਠੇ ਤੋਂ, ਤੇ ਉਹ ਗੁਰਦੁਆਰਾ ਸਾਹਿਬ ਆਪਣੇ ਪਿੰਡ ਦਾ। ਤੇ ਬਾਕੀ ਤੁਸੀਂ ਆਸੇ-ਪਾਸੇ ਚੈੱਕ ਕਰ ਲਓ। ਤੇ ਚਲੋ ਗਾਇਸ, ਹੁਣ ਫਿਰ ਪਾਣੀ ਤਾਂ ਖੜਾ ਨਹੀਂ ਹੈਗਾ ਹਨਾ, ਆਪਾਂ ਨੂੰ ਹੁਣ ਆਪਾਂ ਚੱਲਦੇ ਹਾਂ ਫਿਰ ਪਹਿਲਾਂ ਸ਼ਹੀਦ ਸਿੰਘਾਂ ਦੇ ਬਾਬਾ ਜੀ ਦੇ ਜਾਈਏ, ਉੱਥੇ ਜੋਤ ਲਾਈਏ ਤੇ ਫਿਰ ਆਪਾਂ ਗੁਰਦੁਆਰਾ ਸਾਹਿਬ ਚੱਲਦੇ ਹਾਂ ਹਨਾ। ਜੇ ਪਾਣੀ ਹੁੰਦਾ ਚੱਲ ਆਪਾਂ ਪਾਣੀ ਕੱਢ ਦੇਣਾ ਸੀ। ਤੇ ਚਲੋ ਪਾਣੀ ਤਾਂ ਹਲੇ ਹੈ ਨਹੀਂ, ਚਲੋ ਹੁਣ ਚੱਲਦੇ ਹਾਂ ਆਪਾਂ। ਤੇ ਚਲੋ ਗਾਇਸ, ਚੱਲੀਏ ਹੁਣ ਆਪਾਂ ਹਨਾ, ਮੋਟਰਸਾਈਕਲ ਦੀ ਚਾਬੀ ਆਪਾਂ ਚੱਕ ਲਏ। ਤੇ ਬਾਕੀ ਪਹਿਲਾਂ ਆਪਾਂ ਗੇਟ ਖੋਲ੍ਹ ਲਈਏ ਹਨਾ, ਲਈਏ ਗੇਟ ਬਸ ਖੋਲ੍ਹ ਲਈਏ। ਤੇ ਮੋਟਰਸਾਈਕਲ ਆਪਣਾ ਇੱਧਰ ਖੜਾ ਹੋਣਾ, ਮੋਟਰਸਾਈਕਲ ਚੱਕ ਲਈਏ ਆਪਾਂ ਆਪਣਾ ਹਨਾ। ਨਹੀਂ, ਇੱਧਰ ਤਾਂ ਹੈ ਨਹੀਂ, ਉੱਧਰ ਅੰਦਰ ਖੜਾ ਹੋਣਾ ਮੋਟਰਸਾਈਕਲ। ਬਿੱਲੀ ਦੇਖੋ ਤੁਸੀਂ, ਬਿੱਲੀ ਫਿਰਦੀ ਪਈ ਆ।
ਆਹ ਸਾਈਡ ਕਰਤੀ ਹੈ ਤੇ ਆਹ ਆਪਣਾ ਖੜਾ ਮੋਟਰਸਾਈਕਲ। ਚਲੋ ਗਾਇਸ, ਪਹਿਲਾਂ ਮੋਟਰਸਾਈਕਲ ਬਾਹਰ ਕੱਢ ਲਿਆ ਨਾ ਆਪਾਂ। ਚਲੋ ਵੀ ਗਾਇਸ, ਮੋਟਰਸਾਈਕਲ ਆਪਾਂ ਕੱਢ ਲਿਆ ਬਾਹਰ ਤੇ ਬਸ ਹੁਣ ਆਪਾਂ ਕੁੰਡਾ ਲਾ ਦਈਏ, ਕੁੰਡਾ ਭੇੜ ਦਈਏ ਹਨਾ। ਆਹ ਕੁੰਡਾ ਲਾ ਦਈਏ। ਚਲੋ ਗਾਇਸ, ਆਹ ਵੀ ਕੁੰਡਾ ਲੱਗ ਗਿਆ ਤੇ ਆਹ ਵੀ ਕੁੰਡਾ ਭੇੜ ਦਈਏ ਹਨਾ ਆਪਾਂ। ਤੇ ਚਲੋ ਗਾਇਸ, ਹੁਣ ਆਪਾਂ ਚੱਲਦੇ ਆਂ, ਮੋਟਰਸਾਈਕਲ ਕਰ ਲਈਏ ਸਟਾਰਟ। ਤੇ ਚਲੋ ਗਾਇਸ, ਫਿਰ ਆਪਾਂ ਉੱਥੇ ਚੱਲੀਏ, ਫਿਰ ਤੁਹਾਨੂੰ ਉੱਥੇ ਜਾ ਕੇ ਆਪਾਂ ਬਾਬਾ ਜੀ ਦੇ ਪਹੁੰਚ ਕੇ ਮਿਲਦੇ ਹਾਂ ਤੁਹਾਨੂੰ। ਗਾਇਸ, ਤੇ ਆਪਾਂ ਬਸ ਪਹੁੰਚ ਚੁੱਕੇ ਹਾਂ ਹਨਾ, ਤੇ ਮੋਟਰਸਾਈਕਲ ਕਰੀਏ ਬੰਦ ਆਪਾਂ ਤੇ ਲਾਈਏ ਸਟੈਂਡ ਤੇ ਮੋਟਰਸਾਈਕਲ ਆਪਾਂ ਆਪਣਾ, ਚਾਬੀ ਕੱਢ ਲਈਏ। ਗਾਇਸ, ਉਰੇ ਹੈਗੀ ਆ ਮੋਟਰ, ਇੱਕ ਤਾਂ ਮੋਟਰ ਆ ਉਰੇ ਹਨਾ, ਕਿਸੇ ਦੀ ਮੋਟਰ ਆ, ਖੇਤਾਂ ਦੇ ਵਿੱਚ ਆ ਕੇ ਆਪਣੇ ਬਾਬਾ ਜੀ ਦਾ ਸਥਾਨ ਬਣਿਆ ਹੋਇਆ ਇੱਥੇ ਹਨਾ। ਤੇ ਗਾਇਸ, ਬਾਕੀ ਕਰਾਉਂਦੇ ਆ ਚੈੱਕ ਤੁਹਾਨੂੰ ਆਪਾਂ। ਬਾਕੀ ਆਸੇ ਪਾਸੇ ਤੁਸੀਂ ਗ੍ਰੀਨਰੀ ਚੈੱਕ ਕਰੋ ਕਿੰਨੀ ਆ, ਐਨ ਦਰਖਤ ਹੀ ਦਰਖਤ ਹੋਏ ਪਏ ਆ ਹਨਾ। ਤੇ ਇਹ ਹੈਗਾ ਆਪਣੇ ਬਾਬਾ ਜੀ ਦਾ ਸਥਾਨ। ਤੇ ਹੁਣ ਆਪਾਂ ਇੱਥੇ ਮਤਲਬ ਆਪਾਂ ਰੋਜ਼ ਜੋਤ ਲਾਉਂਦੇ ਆ, ਸ਼ਹੀਦ ਸਿੰਘ ਬਾਬਿਆਂ ਦਾ ਸਥਾਨ ਆ ਆਪਣਾ। ਤੇ ਨਾਲੇ ਹੱਥ ਧੋ ਲਈਏ ਪਹਿਲਾਂ ਆਪਾਂ ਹਨਾ ਗਾਇਸ। ਹੱਥ ਧੋ ਲਏ ਤੇ ਬਾਕੀ ਤੁਸੀਂ ਆਸੇ ਪਾਸੇ ਚੈੱਕ ਕਰੋ, ਗ੍ਰੀਨਰੀ ਗ੍ਰੀਨਰੀ ਹੋਈ ਪਈ ਹੈ ਇੱਥੇ ਐਨ। ਬਾਕੀ ਫੁੱਲ ਚੈੱਕ ਕਰੋ ਗਾਇਸ। ਚਲੋ ਵੀ ਗਾਇਸ, ਕਰੋ ਚੈੱਕ। ਵਾਹਿਗੁਰੂ ਜੀ, ਜੈ ਮਹਾਰਾਜ ਜੀ। ਤੇ ਗਾਇਸ, ਇਹ ਆਪਣਾ ਬਾਬਾ ਜੀ ਦਾ ਸਥਾਨ ਬਣਿਆ ਹੋਇਆ ਹੈ ਨਾ। ਤੇ ਗਾਇਸ, ਚਲੋ ਹੁਣ ਆਪਾਂ ਜੋਤ ਲਾ ਦਈਏ, ਤੁਹਾਨੂੰ ਆਪਾਂ ਫੇਰ ਮਿਲਦੇ ਹਾਂ। ਤੇ ਚਲੋ ਗਾਇਸ, ਜੋਤ ਆਪਾਂ ਲਾਤੀ ਹੈ ਨਾ, ਤੇ ਚੱਲੀਏ ਹੁਣ। ਤੇ ਹੁਣ ਆਪਾਂ ਜਾਣਾ ਗੁਰਦੁਆਰਾ ਸਾਹਿਬ, ਤੇ ਗੁਰਦੁਆਰਾ ਸਾਹਿਬ ਜਾ ਕੇ ਦਰਸ਼ਨ ਕਰੀਏ, ਗੁਰਦੁਆਰਾ ਸਾਹਿਬ ਜਾ ਕੇ ਮੱਥਾ ਟੇਕ ਆਈਏ ਹਨਾ ਗਾਇਸ। ਤੇ ਗਾਇਸ, ਇੱਧਰ ਹੁਣ ਮੀਂਹ ਪੈਣ ਕਰਕੇ ਨਾ ਇੱਧਰ ਜਿਹੜਾ ਆਪਾਂ ਰਾਹ ਆਏ ਆ, ਇਹ ਹੈਗਾ ਕੱਚੀ ਪਹੀ। ਤੇ ਗਾਇਸ, ਇੱਥੇ ਇੰਨਾ ਚਿੱਕੜ ਹੋਇਆ ਪਿਆ ਨਾ, ਬਾਹਲਾ ਹੀ ਬਾਹਲਾ, ਮੋਟਰਸਾਈਕਲ ਕੱਢਣਾ ਤਾਂ ਔਖਾ ਹੀ ਆ ਗਾਇਸ, ਚਿੱਕੜ ਹੀ ਚਿੱਕੜ ਹੋਇਆ ਪਿਆ। ਤੇ ਉਹ ਸਿਰੇ ਤੱਕ ਨਾ ਚਿੱਕੜ ਹੀ ਚਿੱਕੜ ਹੋਇਆ ਪਿਆ ਸਾਰੇ ਪਾਸੇ। ਇੱਥੇ ਮੂਹਰੇ ਮੂਹਰੇ ਸਹੀ ਆ, ਲੇਕਿਨ ਉੱਥੇ ਅੱਗੇ ਜਾ ਕੇ ਨਾ ਪਾਣੀ ਥੋੜ੍ਹਾ ਥੋੜ੍ਹਾ ਪਾਣੀ ਖੜਾ, ਇੰਨਾ ਨਹੀਂ ਖੜਾ, ਮਤਲਬ ਥੋੜ੍ਹਾ ਥੋੜ੍ਹਾ ਪਾਣੀ ਖੜਾ ਤੇ ਚਿੱਕੜ ਹੋਇਆ ਹੋਇਆ ਮਿੱਟੀ ਕਰਕੇ। ਤੇ ਚਲੋ ਕੋਈ ਨਹੀਂ ਗਾਇਸ, ਹੁਣ ਚੱਲਦੇ ਹਾਂ ਆਪਾਂ, ਮੋਟਰਸਾਈਕਲ ਕਰੀਏ ਸਟਾਰਟ। ਚਲੋ ਗਾਇਸ, ਮੋਟਰਸਾਈਕਲ ਹੋ ਗਿਆ ਆਪਣਾ ਸਟਾਰਟ ਤੇ ਹੁਣ ਆਪਾਂ ਚੱਲੀਏ, ਹੁਣ ਆਪਾਂ ਜਾਣਾ ਗੁਰਦੁਆਰਾ ਸਾਹਿਬ। ਤੇ ਗਾਇਸ, ਵਲੌਗ ਦੇ ਐਂਡ ਤੱਕ ਬਣੇ ਰਹੋ। ਤੁਹਾਨੂੰ ਵਲੌਗ ਦੇ ਵਿੱਚ ਜੇ ਵਧੀਆ ਲੱਗਦਾ ਤਾਂ ਲਾਈਕ ਲੂਈਕ ਕਰ ਦਿਆ ਕਰੋ ਹਨਾ। ਤੇ ਚਲੋ ਗਾਇਸ, ਹੁਣ ਆਪਾਂ ਗੁਰਦੁਆਰਾ ਸਾਹਿਬ ਨੂੰ ਚੱਲਦੇ ਹਾਂ। ਹਾਂਜੀ, ਲੋ ਵੀ ਗਾਇਸ, ਗੁਰਦੁਆਰਾ ਸਾਹਿਬ ਆਪਾਂ ਪਹੁੰਚ ਚੁੱਕੇ ਹਾਂ ਤੇ ਮੋਟਰਸਾਈਕਲ ਲਾ ਦਈਏ।
ਲੱਗ ਜਾ ਭਾਈ ਲੌਕ। ਇਸ ਗੁਰਦੁਆਰਾ ਸਾਹਿਬ ਆਪਾਂ ਪਹੁੰਚ ਚੁੱਕੇ ਹਾਂ ਤੇ ਗਾਇਜ਼ ਇੱਧਰ ਚੱਲ ਰਿਹਾ ਆਪਣਾ ਕੰਮ ਚੱਲ ਰਿਹਾ, ਇੱਥੇ ਦਰਬਾਰ ਸਾਹਿਬ ਬਣਨਾ ਇੱਕ ਹੋਰ। ਤੇ ਚਲੋ ਗਾਇਜ਼, ਗੁਰਦੁਆਰਾ ਸਾਹਿਬ ਆਪਾਂ ਪਹੁੰਚ ਗਏ। ਚਲੋ ਹੁਣ ਚੱਲੀਏ, ਦਰਸ਼ਨ ਕਰੀਏ। ਚਲੋ ਗਾਇਜ਼। ਚਲੋ ਵੀ ਗਾਇਸ, ਆਪਾਂ ਮੱਥਾ ਟੇਕ ਆਏ ਅੰਦਰ ਜਾ ਕੇ, ਹਨਾ ਗਾਇਸ। ਤੇ ਬਾਹਰੋਂ ਚੈੱਕ ਕਰੋ ਤੁਸੀਂ, ਬਾਹਰੋਂ ਦਰਸ਼ਨ ਕਰ ਲਓ ਤੁਸੀਂ ਵੀ ਸਾਰੇ ਜਾਣੇ, ਹਨਾ, ਕਿਉਂਕਿ ਅੰਦਰ ਤਾਂ ਵੀਡੀਓ ਬਣਾਉਣ ਨਹੀਂ ਦਿੰਦੇ, ਹਨਾ। ਤਾਂ ਉੱਥੇ ਫਿਰ ਆਪਾਂ ਹੁਣ ਬਾਹਰੋਂ ਸ਼ਾਟ ਲੈ ਲਿਆ ਤੇ ਬਾਹਰੋਂ ਚੈੱਕ ਕਰੋ ਤੁਸੀਂ, ਬਾਹਰੋਂ ਵੀ ਦਰਸ਼ਨ ਕਰ ਲਓ ਸਾਰੇ ਜਾਣੇ। ਤੇ ਚਲੋ ਗਾਇਸ, ਚੱਲੀਏ ਆਪਾਂ ਹੁਣ, ਹਨਾ। ਤੇ ਹਾਂਜੀ, ਚਲੋ ਗਾਇਸ, ਹੁਣ ਆਪਾਂ ਚੱਲੀਏ ਵਾਪਸ, ਹਨਾ। ਲੌਕ ਖੋਲ੍ਹ ਲਈਏ ਤੇ ਚਲੋ ਗਾਇਸ, ਮੋਟਰਸਾਈਕਲ ਕਰ ਲਈਏ ਸਟਾਰਟ। ਤੇ ਹਾਂਜੀ, ਲੋ ਵੀ ਗਾਇਸ, ਘਰੇ ਆਪਾਂ ਪਹੁੰਚ ਚੁੱਕੇ ਹਾਂ। ਗੁਰਦੁਆਰਾ ਸਾਹਿਬ ਤੋਂ ਵਾਪਸ ਆਪਾਂ ਆ ਗਏ ਤੇ ਚਲੋ ਗੇਟ ਖੋਲ੍ਹ ਲਈਏ ਤੇ ਮੋਟਰਸਾਈਕਲ ਲਾ ਦਈਏ ਆਪਾਂ ਅੰਦਰ, ਹਨਾ। ਤੇ ਚਲੋ ਗਾਇਸ, ਮੋਟਰਸਾਈਕਲ ਲਾ ਦਈਏ ਆਪਾਂ ਅੰਦਰ, ਗੇਟ ਵੀ ਲਾ ਦਈਏ। ਤੇ ਚਲੋ ਗਾਇਸ, ਆਪਾਂ ਉੱਧਰ ਬਾਬਾ ਜੀ ਦੇ ਜੋਤ ਲਵਾ ਕੇ ਆਉਣੀ ਸੀ, ਉਹ ਵੀ ਲਾ ਆਏ ਤੇ ਗੁਰਦੁਆਰਾ ਸਾਹਿਬ ਵੀ ਆਪਾਂ ਦਰਸ਼ਨ ਕਰ ਆਏ। ਤੇ ਚਲੋ ਹੋਰ ਸੁਣਾਓ ਗੱਲਾਂ ਬਾਤਾਂ ਤੁਸੀਂ। ਤੇ ਬਾਕੀ ਮੌਸਮ ਦੇਖੋ ਤੁਸੀਂ ਕਿਵੇਂ ਹੋ ਗਿਆ, ਕਿਤੇ ਕਿਤੇ ਬੱਦਲ ਹੈਗਾ, ਕਿਤੇ ਕਿਤੇ ਹੈ ਨਹੀਂ, ਕਿਤੇ ਕਿਤੇ ਸਾਫ਼ ਆ ਮੌਸਮ। ਤੇ ਗਾਇਸ ਚਲੋ ਘਰੇ ਆਪਾਂ ਪਹੁੰਚ ਚੁੱਕੇ ਹਾਂ। ਤੇ ਗਾਇਸ ਤੇ ਆਪਾਂ ਹੁਣ ਜਾਣਾ ਸੀ ਬਸ ਗੁਰਦੁਆਰਾ ਸਾਹਿਬ ਤੋਂ ਅੱਗੇ ਦੁੱਧ ਲੈਣ। ਤੇ ਗਾਇਸ ਤੇ ਦੁੱਧ ਨੇ ਜਿਹੜੇ ਉਹ ਆਪਣੇ ਪਾਪਾ ਲੈਣ ਚਲੇ ਗਏ ਸੀਗੇ, ਘਰ ਦੇ ਆਉਣ ਤੋਂ ਪਹਿਲਾਂ ਹੀ ਚਲੇ ਗਏ ਸੀਗੇ ਦੁੱਧ ਲਿਆਉਣ। ਤੇ ਨੇੜੇ ਹੀ ਆ ਡੇਅਰੀ ਆਪਣੇ ਘਰ ਦੇ, ਤੇ ਆਪਾਂ ਉੱਥੋਂ ਬਸ ਤੁਰ ਕੇ ਹੀ ਜਾ ਕੇ ਫਿਰ ਆਪਾਂ ਦੁੱਧ ਲਿਆਉਂਦੇ ਹੁੰਦੇ ਹਾਂ, ਹਨਾ। ਤੇ ਚਲੋ ਗਾਇਸ, ਜਿਹੜੇ ਆਪਣੇ ਕੰਮ ਸੀ ਉਹ ਸਾਰੇ ਹੋ ਗਏ। ਆਪਾਂ ਬਾਬਾ ਜੀ ਦੇ ਜਾ ਆਏ, ਜੋਤ ਬੱਤੀਆਂ ਲਾ ਆਏ, ਦਰਸ਼ਨ ਕਰ ਆਏ ਗੁਰਦੁਆਰਾ ਸਾਹਿਬ ਜਾ ਕੇ, ਹਨਾ। ਤੇ ਬਾਕੀ ਤੁਸੀਂ ਹੋਰ ਗੱਲਾਂ ਬਾਤਾਂ ਨੇ ਉਹ ਸੁਣਾਓ। ਬਾਕੀ ਗਾਇਸ ਕਮੈਂਟ ਜ਼ਰੂਰ ਕਰਿਆ ਕਰੋ, ਜੇ ਤੁਸੀਂ ਕਮੈਂਟ ਕਰਦੇ ਹੋ ਨਾ ਫਿਰ ਹੋਰ ਮੋਟੀਵੇਸ਼ਨ ਮਿਲਦੀ ਹੈ ਵੀ ਬੰਦਾ ਵਲੌਗ ਬਣਾਵੇ, ਹਨਾ। ਤੇ ਵੀ ਮਤਲਬ ਵੀ ਤੁਸੀਂ ਜੁੜਦੇ ਹੋ ਸਾਡੇ ਨਾਲ, ਹਨਾ, ਤੇ ਕਮੈਂਟ ਤੇ ਜ਼ਰੂਰ ਕਰਿਆ ਕਰੋ, ਹਨਾ। ਬਾਕੀ ਲਾਈਕ ਸਬਸਕ੍ਰਾਈਬ ਕਰਨਾ ਤਾਂ ਹੁਣ ਤੁਹਾਡੇ ਤੇ ਆ, ਹਨਾ। ਜੇ ਤੁਹਾਨੂੰ ਵਧੀਆ ਲੱਗੂਗਾ ਚਲੋ ਤੁਸੀਂ ਆਪੇ ਕਰ ਦੇਣਾ। ਤੇ ਚਲੋ ਗਾਇਜ਼, ਮਤਲਬ ਅੱਜ ਦਾ ਵਲੌਗ ਆਪਣਾ ਇੰਨਾ ਕੁ ਹੀ ਸੀਗਾ। ਤੇ ਤੁਸੀਂ ਵਧੀਆ ਜੇ ਸਪੋਰਟ ਕਰਦੇ ਹੋ ਫਿਰ ਤਾਂ ਮੈਂ ਕੋਸ਼ਿਸ਼ ਕਰਿਆ ਕਰਾਂਗਾ ਵੀ ਰੋਜ਼ ਜਾ ਕੇ ਬਿਨਾਂ ਨਾਗੇ ਆਪਾਂ ਰੋਜ਼ ਵਲੌਗ ਅਪਲੋਡ ਕਰਿਆ ਕਰੀਏ, ਹਨਾ। ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕੋਈ ਵੀ ਕਮੀ ਪੇਸ਼ੀ ਹੁੰਦੀ ਆ ਵਲੌਗ ਦੇ ਵਿੱਚ।
ਕੋਈ ਵੀ ਤੁਹਾਨੂੰ ਕਮੀ ਪੇਸ਼ੀ ਲੱਗਦੀ ਆ, ਹੈ ਨਾ, ਕਿਉਂਕਿ ਹਲੇ ਨਵਾਂ ਨਵਾਂ, ਕਿਉਂਕਿ ਮੈਨੂੰ ਵੀ ਹਲੇ ਇੰਨਾ ਬਾਹਲਾ ਪਤਾ ਨਹੀਂ ਹੈਗਾ ਤੇ ਜਿੰਨਾ ਕੁ ਮੈਨੂੰ ਪਤਾ ਏ ਮੈਂ ਉਨਾ ਕੁ ਬਣਾ ਲੈਂਦਾ ਹੁੰਦਾ, ਹੈ ਨਾ। ਤੇ ਬਾਕੀ ਸਾਰੇ ਹੋਰ ਕੋਈ ਕਮੀ ਪੇਸ਼ੀ ਜ਼ਰੂਰ ਦੱਸਿਓ ਕਮੈਂਟ ਕਰਕੇ, ਹੈ ਨਾ ਗਾਇਸ। ਤੇ ਚਲੋ ਗਾਇਜ਼, ਅੱਜ ਦੇ ਵਲੌਗ ਵਿੱਚ ਇੰਨਾ ਹੀ। ਜੇ ਤੁਹਾਨੂੰ ਵਧੀਆ ਲੱਗਿਆ, ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ। ਤੇ ਚਲੋ ਗਾਇਜ਼, ਮਿਲਦੇ ਆਪਾਂ ਇੱਕ ਹੋਰ ਨਵੇਂ ਵਲੌਗ ਦੇ ਵਿੱਚ। ਉਦੋਂ ਤੱਕ ਜੀ, till then, tata, bye bye.